ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, 27 ਦਸੰਬਰ 12 ਪੋਹ ਨੂੰ ਜਦੋਂ ਫੇਰ ਵਜ਼ੀਰ ਖਾਨ ਨੇ ਕਚਹਿਰੀ ਲਾਈ ਹੈ ਤੇ ਉਸ ਦੇ ਵਿੱਚ ਪੁੱਛਿਆ ਗਿਆ ਕਿ ਇਹਨਾਂ ਬੱਚਿਆਂ ਨੂੰ ਕੀ ਸਜ਼ਾ ਦਿੱਤੀ ਜਾਵੇ, ਕਿਉਂਕਿ ਸ਼ਰ੍ਹਾ ਦੇ ਮੁਤਾਬਕ ਜੋ ਉਸ ਸਮੇਂ ਦੇ ਵਿੱਚ 10 ਸਾਲਾਂ ਤੋਂ ਘੱਟ ਬੱਚੇ ਸਨ, ਉਹਨਾਂ ਨੂੰ ਕੋਈ ਵੀ ਸ਼ਰ੍ਹਾ ਮੁਤਾਬਕ ਸਜ਼ਾ ਨਹੀਂ ਦਿੱਤੀ ਜਾਂਦੀ ਸੀ। ਹੁਣ ਸਾਹਿਬਜ਼ਾਦੇ ਉਮਰ ਦੇ ਵਿੱਚ ਛੋਟੇ ਸਨ, ਇਸ ਕਰਕੇ ਜੋ ਵਿੱਚ ਸ਼ਰ੍ਹਾ ਦੇ ਉਹਨਾਂ ਦੇ ਵਿੱਚ ਕਾਜ਼ੀ ਮੁੱਲਾ ਬੈਠੇ ਸਨ ਜਾਂ ਹੋਰ ਆਦਮੀ ਬੈਠੇ ਸਨ ਤੇ ਉਹਨਾਂ ਨੇ ਫਤਵਾ ਜਾਰੀ ਕਰਨਾ ਸੀ, ਪਰ ਕਿਹਾ ਹੈ ਕਿ ਇਹਨਾਂ ਬੱਚਿਆਂ ਨੂੰ ਆਪਾਂ ਕੋਈ ਸਜ਼ਾ ਨਹੀਂ ਦੇ ਸਕਦੇ। ਪਰ ਉੱਥੇ ਸੁੱਚਾ ਨੰਦ ਬੈਠਾ ਸੀ, ਉਹਨੇ ਕਿਹਾ ਕਿ ਨਹੀਂ, ਆਪਾਂ ਇਹਨਾਂ ਨੂੰ ਪੁੱਛ ਲਈਏ। ਇਹਨਾਂ ਨੇ ਵਿਉਂਤ ਬਣਾਈ ਕਿ ਇਹਨਾਂ ਨੂੰ ਗੇਟ ਦੇ ਵਿੱਚ ਲੰਘਾਇਆ ਜਾਵੇ ਤੇ ਜਦੋਂ ਲੰਘਣਗੇ, ਸੀਸ ਝੁਕਾਉਣਗੇ ਤੇ ਸਾਰੇ ਕਹਾਂਗੇ ਕਿ ਇਹਨਾਂ ਨੇ ਧਰਮ ਨੂੰ ਪ੍ਰਵਾਨ ਕਰ ਲਿਆ, ਈਨ ਮੰਨ ਲਈ ਹੈ ਤੇ ਮੁਸਲਮਾਨ ਧਰਮ ਦੇ ਵਿੱਚ ਪੱਕੇ ਹੋ ਗਏ ਹਨ। ਤੇ ਉਸ ਸਮੇਂ ਹੋਰ ਵੀ ਲਾਲਚ ਦਿੱਤੇ ਗਏ ਆ। ਜਿਸ ਸਮੇਂ ਗੁਰਮੁਖ ਪਿਆਰਿਓ ਇਹਨਾਂ ਨੇ ਸਾਜ਼ਿਸ਼ ਘੜੀ ਸੀ ਤੇ ਕਚਹਿਰੀ ਦੇ ਵਿੱਚ ਬੁਲਾਇਆ ਗਿਆ ਤੇ ਉਸ ਸਮੇਂ ਦਸ਼ਮੇਸ਼ ਪਿਤਾ ਦੇ ਲਾਲ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜੋ ਦਾਦੀ ਮਾਤਾ ਨੇ ਸਿੱਖਿਆ ਦਿੱਤੀ ਸੀ, ਸਾਰੀ ਰਾਤ ਸਿੱਖਿਆ ਦਿੰਦੇ ਰਹੇ ਹੈ ਤੇ ਜਦੋਂ ਆਏ ਹੈ ਤੇ ਕਚਹਿਰੀ ਦੇ ਵਿੱਚ ਆਉਣ ਸਮੇਂ ਉਹ ਦਰਵਾਜ਼ਾ ਲੰਘਣਾ ਸੀ ਤੇ ਉਸ ਦੇ ਵਿੱਚ ਛੋਟੀ ਜਿਹੀ ਬਾਰੀ ਜੋ ਆਪ ਦੇਖ ਰਹੇ ਹੋਏ ਉਸ ਸਮੇਂ ਦੀ ਹੈ। ਤੇ ਇਸ ਬਾਰੀ ਦੇ ਵਿੱਚੋਂ ਜਦੋਂ ਲੰਘਣ ਲੱਗੇ ਹੈ ਤੇ ਬਾਬਾ ਜ਼ੋਰਾਵਰ ਸਿੰਘ ਜੀ ਫਤਿਹ ਸਿੰਘ ਤੋਂ ਅੱਗੇ ਹਨ ਤੇ ਸਭ ਤੋਂ ਪਹਿਲਾਂ ਬਾਬਾ ਜ਼ੋਰਾਵਰ ਸਿੰਘ ਜੀ ਨੇ ਆਪਣੀ ਜੁੱਤੀ ਦਿਖਾਈ ਹੈ ਤੇ ਉਸ ਜੁੱਤੀ ਨੂੰ ਦੇਖ ਕੇ ਤੇ ਸਭ ਸ਼ਰਮਸਾਰ ਹੋ ਗਏ ਹਨ ਤੇ ਵਜ਼ੀਰ ਖਾਨ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਹਨ ਕਿ ਇਸ ਉਮਰ ਦੇ ਵਿੱਚ ਇਹ ਕੀ ਕਰ ਵਿਖਾਇਆ, ਇਹਨਾਂ ਨੇ ਸਾਡੀ ਬੇਇੱਜ਼ਤੀ ਕੀਤੀ, ਸਾਨੂੰ ਜੁੱਤੀ ਦਿਖਾਈ ਹੈ। ਤੇ ਸੁੱਚੇ ਨੰਦ ਦਾ ਸਿਰ ਝੁਕ ਗਿਆ ਸੀ। ਤੇ ਉਹ ਗੁਰਮੁਖ ਪਿਆਰੇ ਉਸ ਸਮੇਂ ਬੜਾ ਇਹਨਾਂ ਨੂੰ ਕਿਹਾ ਹੈ ਕਿ ਸਾਹਿਬਜ਼ਾਦਿਆਂ ਨੂੰ ਕਿ ਤੁਹਾਡਾ ਪਿਤਾ ਸਾਡੀ ਕੈਦ ਦੇ ਵਿੱਚ ਹੈ, ਤੁਹਾਡੇ ਵੱਡੇ ਭਰਾ ਉਹਨਾਂ ਨੂੰ ਮਾਰ ਦਿੱਤਾ ਹੈ ਤੇ ਅਸੀਂ ਤੁਹਾਡੇ ਪਿਤਾ ਨੂੰ ਮਾਰ ਦੇਵਾਂਗੇ, ਤੁਸੀਂ ਸਾਡਾ ਧਰਮ ਦੇ ਵਿੱਚ ਆ ਕੇ ਇਸ ਨੂੰ ਪ੍ਰਵਾਨ ਕਰੋ, ਨਹੀਂ ਤਾਂ ਤੁਹਾਨੂੰ ਮਾਰ ਦਿੱਤਾ ਜਾਵੇਗਾ। ਤੇ ਸਾਹਿਬਜ਼ਾਦਿਆਂ ਨੇ ਕਚਹਿਰੀ ਦੇ ਵਿੱਚ ਆਉਣ ਸਾਰ ਹੀ ਫਤਿਹ ਬੁਲਾਈ ਸੀ ਤੇ ਵਜ਼ੀਰ ਖਾਨ ਨੂੰ ਕਿਹਾ ਕਿ ਸਾਡਾ ਤਾਂ ਧਰਮ ਹੀ ਇਹੋ ਜਿਹਾ, ਅਸੀਂ ਮਰਨ ਤੋਂ ਡਰਦੇ ਨਹੀਂ, ਕਿਉਂਕਿ ਸਾਡੇ ਵੱਡੇ ਵਡੇਰਿਆਂ ਨੇ ਕਿਹਾ ਕਿ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਅਸੀਂ ਤਾਂ ਮੌਤ ਨੂੰ ਮਖੌਲ ਕਰਦੇ ਹਾਂ, ਸਾਨੂੰ ਕੋਈ ਮੌਤ ਤੋਂ ਡਰ ਨਹੀਂ ਆਉਂਦਾ। ਤੇ ਕੋਈ ਇਹੋ ਜਿਹਾ ਵਿਅਕਤੀ ਕੋਈ ਪੈਦਾ ਨਹੀਂ ਹੋਇਆ ਜੋ ਸਾਡੇ ਗੁਰੂ ਪਿਤਾ ਨੂੰ ਸ਼ਹੀਦ ਕਰ ਦੇਵੇ। ਫਿਰ ਉੱਥੇ ਆਪਸ ਵਿੱਚ ਗੱਲਾਂ ਕਰਨ ਲੱਗੇ ਹਨ। ਵਜ਼ੀਰ ਖਾਂ ਪੁੱਛਣ ਲੱਗਿਆ ਕਿ ਇਹਨਾਂ ਨੂੰ ਆਪਾਂ ਕੋਈ ਸਜ਼ਾ ਸੁਣਾਉਣੀ ਹੈ, ਇਹ ਮੌਕਾ ਬੜਾ ਹੈ, ਆਪਣੇ ਧਰਮ ਨੂੰ ਇਹ ਖਤਰਾ ਹੈ, ਆਪਣੇ ਧਰਮ ਦੀ ਤੋਹੀਨ ਹੈ, ਤੇ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਤੇ ਉਸ ਸਮੇਂ ਸੁੱਚਾ ਨੰਦ ਨੇ ਕਿਹਾ ਕਿ ਵਜ਼ੀਰ ਖਾਂ, ਸੱਪ ਦੇ ਬੱਚੇ ਸਪੋਲੀਏ ਹੁੰਦੇ ਆ, ਇਹਨਾਂ ਨੂੰ ਮਸਲਿਆ ਚੰਗਾ ਹੈ, ਵੱਡੇ ਹੋ ਕੇ ਤੰਗ ਕਰਦੇ ਆ। ਤੇ ਵਜ਼ੀਰ ਖਾਨ ਨੇ ਕਿਹਾ ਕਿ ਬੱਚਿਓ, ਤੁਸੀਂ ਵੱਡੇ ਹੋ ਕੇ ਕੀ ਕਰੋਗੇ? ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਤੇ ਸਾਹਿਬਜ਼ਾਦੇ ਨੇ ਕਿਹਾ ਕਿ ਵੱਡੇ ਹੋ ਕੇ ਅਸੀਂ ਆਪਦੀ ਫੌਜ ਬਣਾਵਾਂਗੇ, ਜੇ ਸਾਨੂੰ ਛੱਡ ਦਿੱਤਾ ਗਿਆ ਤਾਂ ਆਪਦੀ ਫੌਜ ਤਿਆਰ ਕਰਕੇ ਜ਼ੁਲਮ ਦੀ ਖਾਤਰ ਸਾਡੇ ਪਿਤਾ ਵਾਂਗ ਅਸੀਂ ਵੀ ਜੰਗ ਕਰਾਂਗੇ। ਇਹ ਬਚਨ ਸਾਹਿਬਜ਼ਾਦਿਆਂ ਦੇ ਸੁਣ ਕੇ ਸਭ ਹੈਰਾਨ ਹੋ ਗਏ ਹਨ। ਤੇ ਸੁੱਚੇ ਨੰਦ ਨੇ ਇਹੀ ਕਿਹਾ ਕਿ ਇਹਨਾਂ ਨੂੰ ਮਰਵਾ ਦਿੱਤਾ ਜਾਵੇ, ਜਿਉਂਦੇ ਰਹਿਣਗੇ ਤਾਂ ਧਰਮ ਵਾਸਤੇ ਖਤਰਾ ਹੈ। ਤੇ ਉਸ ਸਮੇਂ ਗੁਰਮੁਖ ਪਿਆਰਿਓ, ਉੱਥੋਂ ਦੇ ਰਹਿਣ ਵਾਲੇ ਸ਼ੇਰ ਮੁਹੰਮਦ ਖਾਂ, ਉਸ ਨੂੰ ਵੀ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਨੇ ਤੁਹਾਡੇ ਭਰਾ ਸ਼ਹੀਦ ਕਰਾਏ ਹੈ ਤੇ ਆ ਬਦਲਾ ਲੈਣ ਦਾ ਸਮਾਂ ਹੈ। ਉਸ ਸਮੇਂ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਅਰਾ ਮਾਰਿਆ ਸੀ ਕਿ ਇਹ ਮਾਸੂਮ ਬੱਚੇ ਹਨ, ਇਹ 10 ਸਾਲਾਂ ਤੋਂ ਛੋਟੇ ਹਨ, ਸੀਰ ਨਹੀਂ ਚੁੰਘਦੇ, ਭਾਵ ਕਿ ਜੋ ਦੁੱਧ ਚੁੰਘਦੇ ਬੱਚਿਆਂ ਨੂੰ ਕੋਈ ਵੀ ਸਜ਼ਾ ਨਹੀਂ ਦਿੱਤੀ ਜਾਂਦੀ।
ਦੁਸ਼ਮਣੀ ਤਾਂ ਇਹਨਾਂ ਦੇ ਪਿਤਾ ਦੇ ਨਾਲ ਹੈ, ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਨੂੰ ਛੱਡ ਦਿੱਤਾ ਜਾਵੇ। ਉਹ ਮਲੇਰਕੋਟਲੇ ਦਾ ਮੁਹੰਮਦ ਸ਼ੇਰ ਖਾਂ, ਜਿਸ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉਸ ਨੇ ਜਦੋਂ ਇਨਕਾਰ ਕਰ ਦਿੱਤਾ, ਪਰ ਧੱਕੇ ਨਾਲ ਉਹਨਾਂ ਤੋਂ ਫਤਵਾ ਲਿਖਾਇਆ ਗਿਆ। ਕਾਜ਼ੀਆਂ ਨੇ ਲਿਖਿਆ ਕਿ ਸੱਪ ਦੇ ਬੱਚੇ ਸਪੋਲੀਆਂ ਨੂੰ ਮਾਰਨਾ ਕੋਈ ਗੁਨਾਹ ਨਹੀਂ। ਉਸ ਸਮੇਂ ਗੁਰਮੁਖ ਪਿਆਰਿਓ, ਇਹਨਾਂ ਨੂੰ ਸਜ਼ਾ ਸੁਣਾਈ ਗਈ ਸੀ ਕਿ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਕਚਹਿਰੀ ਜਦੋਂ ਭੰਗ ਹੋਈ ਹੈ, ਉਸ ਤੋਂ ਬਾਅਦ ਕਚਹਿਰੀ ਦਾ ਜਦੋਂ ਸਮਾਂ ਖਤਮ ਹੋਇਆ ਤੇ ਦਾਦੀ ਜੀ ਦੇ ਕੋਲ ਗਏ ਹੈ ਤੇ ਦਾਦੀ ਜੀ ਨੇ ਹਿੱਕ ਦੇ ਨਾਲ ਲਾਇਆ, ਛਾਤੀ ਦੇ ਨਾਲ ਲਾਇਆ ਤੇ ਬਾਬਾ ਫਤਿਹ ਸਿੰਘ ਨੇ ਸਾਰੀ ਕਹਾਣੀ ਸੁਣਾਈ ਹੈ ਕਿ ਦਾਦੀ ਅੰਮਾ ਜੀ, ਅੱਜ ਇੰਜ ਹੋਇਆ, ਅਸੀਂ ਇੰਜ ਜਵਾਬ ਦਿੱਤਾ। ਤੇ ਮਾਤਾ ਜੀ ਬੜੇ ਖੁਸ਼ ਹੋਏ ਆ ਕਿ ਪੁੱਤ, ਤੁਹਾਨੂੰ ਕੋਈ ਮਾਰਨ ਵਾਲਾ ਪੈਦਾ ਨਹੀਂ ਹੋਇਆ ਤੇ ਤੁਸੀਂ ਇਸੇ ਤਰ੍ਹਾਂ ਹੀ ਉਹਨੂੰ ਜਵਾਬ ਦਿੰਦੇ ਰਹਿਣਾ, ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ। ਤੁਹਾਡੇ ਪਿਤਾ ਜੀ, ਤੁਹਾਡੇ ਦਾਦਾ ਜੀ ਧਰਮ ਲਈ, ਧਰਮ ਦੀ ਖਾਤਰ ਜਿੰਦ ਵਾਰ ਗਏ ਸਨ, ਤੁਹਾਡੇ ਪਿਤਾ ਜੀ ਧਰਮ ਦੀ ਖਾਤਰ ਜੰਗ ਕਰ ਰਹੇ ਹਨ। ਮਾਤਾ ਜੀ ਨੇ ਸਿੱਖਿਆ ਦਿੱਤੀ ਹੈ ਤੇ ਉਸ ਸਮੇਂ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਕੈਦ ਹਨ ਤੇ ਉਹਨਾਂ ਨੂੰ ਦੁੱਧ ਪਿਆਉਣ ਵਾਸਤੇ ਭਾਈ ਮੋਤੀ ਮਹਿਰਾ ਜੀ ਸੇਵਾ ਕਰ ਰਹੇ ਹਨ। ਉਹਨਾਂ ਦੀ ਇਹੋ ਜਿਹੀ ਸੇਵਾ ਜੋ ਕਿ ਸਾਰੇ ਸ਼ਹਿਰ ਦੇ ਵਿੱਚ ਢੰਡੋਰਾ ਫਿਰਾਇਆ ਸੀ, ਕੋਈ ਵੀ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਨਾ ਕਰੇ, ਨਾ ਕੋਈ ਪ੍ਰਸ਼ਾਦਾ ਪਾਣੀ ਛਕਾਵੇ, ਨਾ ਕੋਈ ਹੋਰ ਕੋਈ ਸਹਾਇਤਾ ਦੇਵੇ। ਜੇ ਕੋਈ ਉਹਨਾਂ ਦੀ ਮਦਦ ਕਰੇਗਾ, ਸਹਾਇਤਾ ਕਰੇਗਾ ਤੇ ਉਸ ਦਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇਗਾ। ਪਰ ਇਹ ਸਜ਼ਾ ਦਾ ਪਤਾ ਹੋਣ ਦੇ ਬਾਵਜੂਦ ਵੀ ਭਾਈ ਮੋਤੀ ਮਹਿਰਾ ਜੀ ਆਪਣੇ ਘਰੋਂ ਦੁੱਧ ਗਰਮ ਕਰਕੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਜੀ ਨੂੰ ਪਿਲਾਉਂਦੇ ਰਹੇ ਹੈ। ਜੋ ਉੱਥੋਂ ਦੇ ਸਿਪਾਹੀ ਸਨ, ਉਹਨਾਂ ਨੂੰ ਲਾਲਚ ਦੇ ਕੇ, ਆਪਦੀ ਘਰਵਾਲੀ ਦਾ ਸਾਰਾ ਸੋਨਾ ਗਹਿਣੇ ਗੱਟੇ ਦੇ ਕੇ, ਉਹਨਾਂ ਨੂੰ ਲਾਲਚ ਦੇ ਕੇ ਦੁੱਧ ਦੀ ਸੇਵਾ ਕਰ ਰਹੇ ਸਨ। ਇਹ ਸੀ ਗੁਰਮੁਖ ਪਿਆਰਿਓ 27 ਦਸੰਬਰ 12 ਪੋਹ, ਜੋ 28 ਤਰੀਕ ਨੂੰ ਅਖੀਰਲੀ ਜੋ ਸਜ਼ਾ ਉਹਨਾਂ ਨੇ ਸੁਣਾਈ ਸੀ, ਉਹ ਅਖੀਰਲਾ ਦਿਨ ਹੋਵੇਗਾ, ਉਹ ਆਪਾਂ ਕੱਲ੍ਹ ਨੂੰ ਵਿਚਾਰ ਸਾਂਝੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।